Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Balbir Singh, Doctor Sukhbir, local M L A, our esteemed guests from England, our Secretary of the Managing Society, Mister Bipin Gupta, the architect of the Stop Epilepsy Program, Doctor Gagandeep Singh, Civil Surgeon Ludhiana, and the people who matter the most, the Anganwadi workers, the medical officers, and the medical staff of Nawanshahr. I would like to congratulate each one of you that this has happened, this landmark day for Nawanshahr has happened because we have two doctors at the helm of affairs in our state.
Nawanshahr ਆਉਣਾ ਮਤਲਬ ਆਪਣੇ ਘਰ ਆਉਣਾ ਜੀ। ਮੈਂ ਨਵਾਂਸ਼ਹਿਰ ਤੋਂ, ਇਹੀ ਮੇਰਾ ਜੱਦੀ ਜ਼ਿਲ੍ਹਾ ਹੈਗਾ ਜੀ। ਔਰ ਅੱਜ ਬੜਾ ਇੱਕ ਸਾਡਾ ਅ, ਵਿਸ਼ੇਸ਼ ਮੰਤਵ ਹੈ ਇੱਥੇ ਆਉਣ ਦਾ ਜੀ। ਇਹ ਦਇਆਨੰਦ ਮੈਡੀਕਲ ਕਾਲਜ ਵੱਲੋਂ ਅ, ਇੱਕ ਬਹੁਤ ਅੱਛਾ ਉਪਰਾਲਾ ਹੈ ਕਿ ਜਿਹੜਾ ਬਿਮਾਰੀਆਂ ਦੀ ਰੋਕਥਾਮ 'ਚ ਪਹਿਲਾਂ ਵੀ ਇਹਨਾਂ ਦੇ ਜਿਹੜੇ ਕਾਰਡੀਓਲੋਜਿਸਟ ਆ ਡਾਕਟਰ ਬਿਸ਼ਪ ਮੋਹਨ ਤੇ ਡਾਕਟਰ ਰੈਡੀ ਜਿਹੜੇ ਪੀਜੀਆਈ ਤੋਂ ਆ, ਉਹਨਾਂ ਨੇ ਹਾਰਟ ਵਾਸਤੇ ਜਿਹੜਾ ਅ, ਉਹ ਮਤਲਬ ਇੱਕ ਉਹ ਵੀ ਚੱਲਦਾ ਪਿਆ ਸਾਡਾ ਪ੍ਰੋਜੈਕਟ, ਜਿਹੜੇ ਹਾਰਟ ਦਾ ਜੇ ਕਿਸੇ ਨੂੰ ਹਾਰਟ ਅਟੈਕ ਹੁੰਦਾ ਉਹਦਾ ਇਲਾਜ ਕਰਨਾ ਜਾਂ ਉਹਦੀ ਪ੍ਰੀਵੈਂਸ਼ਨ ਕਰਨਾ, ਇਸੇ ਤਰ੍ਹਾਂ ਬ੍ਰੇਨ ਸਟ੍ਰੋਕ ਦਾ। ਤੇ ਅੱਜ ਜਿਹੜਾ ਹੈਗਾ ਇੱਕ ਬਿਮਾਰੀ ਹੈਗੀ ਆ ਜਿਹਨੂੰ ਅਸੀਂ ਪੰਜਾਬੀ 'ਚ ਮਿਰਗੀ ਦਾ ਦੌਰਾ ਕਹਿੰਦੇ ਪੈਣਾ, ਬੜੀ ਕਾਮਨ ਹੈ ਜੀ। ਅ, ਜੇ ਆਪਾਂ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਤਿੰਨ ਚਾਰ ਲੱਖ ਅ, ਬੱਚੇ ਇਹੋ ਜਿਹੇ ਹੋਣਗੇ ਜਾਂ ਬਜ਼ੁਰਗ ਹੋਣਗੇ ਜਿਨ੍ਹਾਂ ਨੂੰ ਇਹ ਦੌਰੇ ਪੈਂਦੇ ਆ। ਔਰ ਇਹਦੇ ਨਾਲ ਸਟਿਗਮਾ ਹੁੰਦਾ ਜੀ, ਅ, ਲੋਕਾਂ 'ਚ ਪਤਾ ਨਹੀਂ ਹੁੰਦਾ ਤੇ ਲੋਕ ਕੀ ਕਰਦੇ ਆ ਕਿ ਜਦੋਂ ਕਿਸੇ ਨੂੰ ਮਿਰਗੀ ਦਾ ਦੌਰਾ ਪੈਂਦਾ ਜੀ, ਉਹ ਫਿਰ ਕਈ ਵਾਰੀ ਨਾ ਜੀ ਮਤਲਬ ਟੈਂਟਰਮ ਜਿਹੜੇ ਆ ਤੁਹਾਡੇ ਜਿੰਨੇ ਵੀ ਟੈਂਟਰਿਕ ਹੈਗੇ ਆ ਉਹਨਾਂ ਦੇ ਕੋਲੇ ਜਿਹੜੇ ਜਾਂ ਆਪਣੇ ਤੁਸੀਂ ਦੇਖਿਆ ਹੋਣਾ ਪੰਜਾਬੀ ਜੁੱਤੀ ਸੁੰਘਾ ਦਿੰਦੇ ਆ ਉਹਨੂੰ, ਮਤਲਬ ਨਾ ਸਟਿਗਮਾ ਵੀ ਉਹਦੇ ਨਾਲ ਅਟੈਚ ਹੈ ਜੇ ਕੋਈ ਲੜਕੀ ਹੋਵੇ। ਹਾਲਾਂਕਿ ਇਹ ਬਿਮਾਰੀ ਕੰਟਰੋਲੇਬਲ ਹੈ ਜੀ। ਬੜੀਆਂ ਬਿਮਾਰੀਆਂ ਹੈਗੀਆਂ ਜੀ ਬੰਦਿਆਂ ਨੂੰ ਜਿਹੜੀਆਂ ਹੋ ਜਾਂਦੀਆਂ, ਜੋ ਬਲੱਡ ਪ੍ਰੈਸ਼ਰ ਹੋ ਗਿਆ, ਸ਼ੂਗਰ ਹੋ ਗਿਆ, ਤਾਂ ਆਪਾਂ ਦਵਾਈ ਕਰਦੇ ਹਾਂ ਨਾ ਜੀ, ਇਹ ਵੀ ਦਵਾਈ ਦੇ ਨਾਲ ਕੰਟਰੋਲ ਹੋ ਜਾਂਦੀ ਹੈ ਜੀ ਸੱਤਰ ਅੱਸੀ ਨੱਬੇ ਪਰਸੈਂਟ ਕੇਸਸ ਦੇ ਵਿੱਚ। ਔਰ ਇਹਨਾਂ ਨੇ ਇੱਕ ਨਵੀਂ ਐਪ ਵੀ ਡਿਵੈਲਪ ਕੀਤੀ ਹੈ ਜਿਹਦੇ ਨਾਲ ਇਹਦਾ ਆਸ਼ਾ ਵਰਕਰ ਹੋਵੇ ਜੀ, multipurpose health worker female, A N M ਜਿਹਨੂੰ ਵੀ ਆਪਾਂ ਕਹਿ ਦਿੰਦੇ ਹਾਂ, ਜਾਂ ਨਰਸਸ ਹੋਣ ਜਾਂ ਡਾਕਟਰਸ ਹੋਣ, ਜਿਵੇਂ ਆਪਣੇ ਕੋਲ ਆਮ ਆਦਮੀ ਕਲੀਨਿਕ ਸਾਰੇ ਪੰਜਾਬ 'ਚ ਬਣੇ ਹੋਏ ਆ। ਦਵਾਈਆਂ ਸਰਕਾਰ ਦੇ ਰਹੀ ਹੈ ਸਾਰੀਆਂ ਜੀ, ਦਵਾਈਆਂ ਅਸੀਂ ਦੇ ਦਾਂਗੇ, ਮਹਿੰਗੀ ਤੋਂ ਮਹਿੰਗੀ ਦਵਾਈ ਦੇ ਦਾਂਗੇ। ਸਾਡਾ ਮਕਸਦ ਹੈ ਕਿ ਜਿਹੜੇ ਤਿੰਨ ਚਾਰ ਲੱਖ ਬੰਦੇ ਆ ਉਹਨਾਂ ਦੀ ਕੁਆਲਿਟੀ ਆਫ ਲਾਈਫ ਬਹੁਤ ਅੱਛੀ ਹੋ ਜਾਏ, ਇਹਨਾਂ ਨਾਲ ਨੌਕਰੀਆਂ ਦੇ ਲੈਣ ਦੇ ਵਿੱਚ ਕੋਈ ਡਿਸਕ੍ਰਿਮੀਨੇਸ਼ਨ ਨਾ ਹੋਵੇ, ਕਿਸੇ ਨੂੰ ਵਿਆਹ ਦੇ ਵਿੱਚ ਕੋਈ ਦਿੱਕਤ ਨਾ ਆਵੇ ਤੇ ਉਹ ਬੰਦੇ ਆਪਣੀ ਨਾਰਮਲ ਲਾਈਫ ਲੀਡ ਕਰ ਸਕਣ like any other normal person, ਔਰ ਇਹ ਕੀਤਾ ਜਾ ਸਕਦਾ ਜੀ।
ਔਰ ਇਹ ਪੋਸੀਬਲ ਹੈ।
ਸਰ, ਸਟਾਫ ਦੀ ਕਮੀ ਹੈ ਸਰ, ਬਹੁਤ ਕੀ ਜਗ੍ਹਾ ਸਟਾਫ ਦੀ ਬਹੁਤ ਕਮੀ ਹੈ ਸਰ, ਘੱਟ ਹੈ।
ਹਾਂਜੀ, ਸਟਾਫ ਦੇ ਹੁਣ ਡਾਕਟਰ ਆ ਗਏ ਜੀ, ਮਤਲਬ ਪਰਸੋਂ ਨੂੰ ਨਿਯੁਕਤੀ ਪੱਤਰ ਦੇ ਦਿੰਦੇ ਜੀ, ਡਾਕਟਰਸ ਪਹੁੰਚ ਜਾਣਗੇ। ਏ ਐਨ ਐਮ ਦੀ ਭਰਤੀ ਹੋ ਗਈ ਹੈ, ਪੰਜ ਸੌ ਅੱਸੀ ਦੇ ਕਰੀਬ ਪਹਿਲਾਂ ਆ ਗਈਆਂ ਸੀ, ਬਾਕੀ ਮੈਂ ਹੁਣ ਨਿਯੁਕਤੀ ਪੱਤਰ ਉਹਨਾਂ ਨੂੰ ਵੀ ਪਰਸੋਂ ਨੂੰ ਮਿਲ ਜਾਣੇ ਆ ਜੀ। ਸਟਾਫ ਨਰਸਸ ਦੀ ਭਰਤੀ ਹੋ ਰਹੀ ਆ, ਫਾਰਮਾਸਿਸਟਾਂ ਦੀ ਹੋ ਰਹੀ ਆ, ਮਲਟੀਪਰਪਜ਼ ਹੈਲਥ ਵਰਕਰ ਮੇਲ ਦੀ ਹੋ ਰਹੀ ਆ, ਜਿੰਨੇ ਵੀ ਪੈਰਾਮੈਡਿਕ ਆ ਸਾਰਿਆਂ ਦੀ ਭਰਤੀ ਅਸੀਂ ਕਰ ਰਹੇ ਹਾਂ। ਡਾਕਟਰ ਹੋਰ ਭਰਤੀ ਕਰਾਂਗੇ ਇਸ ਤੋਂ ਬਾਅਦ।
ਸਰ, ਬਲੱਡ ਬੈਂਕ ਨਾਮ ਜਿਹੜਾ ਹੋਣਾ ਸੀ ਇੱਥੇ ਸਟਾਫ, ਉਹ ਸਟਾਰਟ ਨਹੀਂ ਹੋਇਆ ਸਰ ਹਾਲੇ ਤੱਕ।
ਹਾਂ, ਉਹ ਸਾਰਾ ਅਪਗ੍ਰੇਡ ਹੋ ਗਿਆ ਜੀ, ਤੁਹਾਡਾ ਬਲੱਡ ਬੈਂਕ ਵੀ ਹੋਏਗਾ, ਐਮਰਜੈਂਸੀ ਸਰਵਿਸਿਜ਼ ਵੀ ਅਪਗ੍ਰੇਡ ਹੋਣਗੀਆਂ ਔਰ ਮੈਡੀਕਲ ਕਾਲਜ ਵੀ ਬਣੇਗਾ ਨਵਾਂਸ਼ਹਿਰ ਦੇ ਵਿੱਚ।
ਸਰ, ਪੁਲਿਸ ਜਿਹੜੀਆਂ ਲੜਕੀਆਂ ਦੀ ਉਮਰ ਵੀ ਹੈ ਬਾਹਠ ਸਾਲ ਕੀਤੀ ਗਈ ਹੈ।
ਜਿਹੜੀਆਂ ਆਸ਼ਾ ਵਰਕਰਸ ਆ ਉਹਨਾਂ ਵਾਸਤੇ, ਆਸ਼ਾ ਵਰਕਰ ਜਿਹੜੀਆਂ ਇਹਨਾਂ ਨੂੰ ਵਿਚਾਰੀਆਂ ਨੂੰ, ਹਾਂ, ਇਹਨਾਂ ਵਾਸਤੇ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ, ਇਹਨਾਂ ਦੀ ਇੰਸ਼ੋਰੈਂਸ ਹੋ ਗਈ ਹੈ ਜੀ।
ਉਹਨਾਂ ਦੀ ਰਿਟਾਇਰਮੈਂਟ।
ਇਹਨਾਂ ਦੇ ਜਿੰਨੇ ਇਨਸੈਂਟਿਵ ਹੈ ਉਹਨਾਂ ਨੂੰ ਵੀ ਮੈਂ ਸੈਂ ਜਿਹੜੀ ਕਿਉਂਕਿ ਸੈਂਟਰ ਗੌਰਮੈਂਟ ਦੇ ਨਾਲ ਬੇਸਿਕਲੀ ਜਿਹੜਾ ਹੈਗਾ ਇਹ ਪ੍ਰੋ ਚੱਲਦਾ ਪ੍ਰੋਗਰਾਮ, ਮੈਂ ਕਹਿੰਦਾ ਇਹਨਾਂ ਦੇ ਇਨਸੈਂਟਿਵ ਵੀ ਰਿਵਾਈਜ਼ ਕਰੋ। ਜਿਵੇਂ ਪੰਜਾਬ ਇਹਨਾਂ ਨੂੰ ਪੱਚੀ ਸੌ ਦਿੰਦੀ ਆ ਅਤੇ ਸੈਂਟਰ ਘੱਟੋ ਘੱਟ ਇਹਨਾਂ ਨੂੰ ਪੰਜ ਹਜ਼ਾਰ ਰੁਪਏ ਮਹੀਨਾ ਫਿਕਸਡ ਵੀ ਦੇਵੇ। ਇਹ ਬਹੁਤ ਸਾਡੀਆਂ ਗਰਾਸ ਰੂਟ ਲੈਵਲ 'ਤੇ ਵਰਕਰ ਹੈ ਸਾਰੇ ਜਿਹੜੇ ਹੈਗੇ ਆ, ਜਿਹੜੇ ਚਾਹੇ ਆਪਾਂ ਐਪੀਲੈਪਸੀ ਦੀ ਗੱਲ ਕਰਦੇ ਹਾਂ, ਪਹਿਲਾਂ ਕਰੋਨਾ ਆਇਆ ਸੀ, ਜਦੋਂ ਵੀ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਇਹ ਘਰ ਘਰ ਜਾ ਕੇ ਕੰਮ ਕਰਦੀਆਂ। ਅਤੇ ਅਸੀਂ ਇਹਨਾਂ ਨੂੰ ਜਿਹੜਾ ਅੱਗੇ ਤੋਂ ਵੀ ਹੈਗਾ, ਅਸੀਂ ਇਹਨਾਂ ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਮਾਣ ਭੱਤਾ ਵੀ ਇਹਨਾਂ ਦਾ ਵਧਾਈਏ। ਇਹਦੇ ਨਾਲ ਨਾਲ ਅਸੀਂ ਜਿਵੇਂ ਇਸ ਵਾਰੀ ਸਾਡਾ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ, ਜੇ ਸਾਰੀਆਂ ਆਸ਼ਾ ਵਰਕਰ ਔਰ ਸਾਰੇ ਏ ਐਨ ਐਮ ਔਰ ਡਾਕਟਰ ਸਾਰੇ ਮਿਲ ਕੇ ਆਪਾਂ ਕੋਸ਼ਿਸ਼ ਕਰਾਂਗੇ। ਇਸ ਵਾਰੀ ਫਿਫਟੀ ਪਰਸੈਂਟ ਰਿਡਕਸ਼ਨ ਹੋਈ ਹੈ ਜੀ ਡੇਂਗੂ ਦੇ ਕੇਸਿਸ ਵਿੱਚ, ਪੰਜਾਹ ਪਰਸੈਂਟ ਕਮੀ ਆਈ ਆ। ਅਗਲੀ ਵਾਰੀ ਆਪਾਂ ਅੱਸੀ ਪਰਸੈਂਟ ਜਾਂ ਨੱਬੇ ਪਰਸੈਂਟ ਕਮੀ ਕਰਨੀ ਹੈ। ਅਤੇ ਜਿਹੜੀ ਬਿਮਾਰੀ ਦੀ ਰੋਕਥਾਮ ਵਾਸਤੇ ਆ, ਇਹ ਪਹਿਲੀ ਸਰਕਾਰ ਹੈ ਜਿਵੇਂ ਸੀ ਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ ਜੀ, ਅਰਲੀ ਡਿਟੈਕਸ਼ਨ ਐਂਡ ਟਰੀਟਮੈਂਟ, ਅਤੇ ਜਿਹੜੀ ਪ੍ਰੀਵੈਂਸ਼ਨ ਆਫ ਡਿਜ਼ੀਜ਼ ਹੈ, ਜਿਸ ਤਰ੍ਹਾਂ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ ਹੈਗੀਆਂ, ਚਾਹੇ ਉਹ ਮਿਰਗੀ ਹੋਵੇ ਜੀ, ਵੈਕਟਰ ਬੋਰਨ ਡਿਜ਼ੀਜ਼ਸ ਹੋਣ ਜਿਹੜੀਆਂ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ, ਡੇਂਗੂ, ਚਿਕਨਗੁਨੀਆ, ਮਲੇਰੀਆ ਹੋਵੇ ਜਾਂ ਡਾਇਰੀਆ ਹੋਵੇ, ਜਾਂ ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਹੈ, ਇਹਦੇ ਵਾਸਤੇ ਵੀ ਅਸੀਂ ਹਾਈਪਰਟੈਂਸ਼ਨ, ਡਾਇਬਟੀਜ਼। ਦੇਖੋ ਪੰਜਾਬੀਆਂ ਦੇ ਗੁਰਦੇ ਕਿਉਂ ਫੇਲ ਹੋ ਰਹੇ ਆ ਜਾਂ ਬਲੱਡ ਪ੍ਰੈਸ਼ਰ, ਸ਼ੂਗਰ ਦੇ। ਹੁਣ ਅਸੀਂ ਸਾਰੇ ਬੱਚਿਆਂ ਦੇ ਜਿਹੜੇ ਹੈਗੇ ਆ ਉਹ ਅਨੀਮੀਆ, ਆਈਸਾਈਟ, ਹਾਈਟ, weight ਵਾਸਤੇ ਕਰਾਂਗੇ ਔਰ ਜਿਹੜੇ ਜਿਹੜੇ ਅਡਲਟ ਹੈਗੇ ਆ, ਵੱਡੇ ਹੈਗੇ ਆ, ਉਹਨਾਂ ਦਾ ਬਲੱਡ ਪ੍ਰੈਸ਼ਰ, ਸ਼ੂਗਰ ਅਤੇ weight ਇਹ ਕਰਕੇ ਪਲੱਸ ਨਿਊਟ੍ਰੀਸ਼ਨਲ ਗਾਈਡੈਂਸ ਅਤੇ ਕੋਈ ਫਿਜ਼ੀਕਲ ਐਕਟੀਵਿਟੀ 'ਤੇ ਲੈ ਕੇ ਆਵਾਂਗੇ ਤਾਂ ਕਿ ਡਿਜ਼ੀਜ਼ ਬਰਡਨ ਘੱਟ ਸਕੇ, ਲੋਕਾਂ ਦੇ out of pocket expenses on health ਘੱਟ ਸਕਣ ਔਰ ਲੋਕ ਸਿਹਤ ਵਾਸਤੇ ਖਰਚਾ ਕਰਕੇ ਕਰਜ਼ਾਈ ਨਾ ਹੋਣ।
Okay, thank you sir.
ਥੋੜ੍ਹੀ ਕੋਸ਼ਿਸ਼ ਹੈ।
Secretary Mister Vikram sir, Vipin Gupta ji, Doctor Gurpreet, Gurpreet Singh Bonder, Principal, Dayanand Medical College, Ludhiana, Doctor Gagandeep, Head of the Department Neurology, Dayanand Medical College, Ludhiana, uh, eminent overseas guests, Professor Leigh Sander from London, Professor Doctor Charles Newton from Oxford, and Mister Pal- Pallav Malik, Director, sir. Along with it, my own staff, S M Os, program officers, medical officers, C H Os, A N Ms and ASHA workers who are going to participate actively in this project, we have called them also here. To all my guests over here, it is indeed an honor and pleasure to host you all. Today, we are, as we all know, we are here to inaugurate the college. I assure you, sir, ਕਿ Team S P S Health Department will put the guidelines are issued time to time by D Ms. Sir's presence is here a morale booster for us, as supportive of us, that it will be really motivating for all the staff to implement this project in toto, sir. If, sir, you permit, shall we proceed forward? Yes.
Because it's very important for me being a health minister that uh, three hundred thousand or four hundred thousand people and as many families will benefit from your initiative. And uh, I am duty bound uh, to look after ASHA workers, uh, A N Ms, uh, doctors, paramedics, all my staff. And uh, you see, uh, they should be uh, able to participate with enthusiasm. I mean, if you have to go to your work, then there is something wrong with your uh, secretary, with your minister, or with your government. If the workers feel enthusiastic, they love to go to their work, whatever job we give them, that means we have a good, uh, good government, it's a good governance, and uh, people are healthy. So that's my endeavor, that people should feel like going to their work, doing their duty, not forced to work, that they have to go and do it because they are obliged to do it. Otherwise, you see, they will be marked absent. So uh, the ASHA worker, uh, the A N Ms, uh, multi-purpose health worker, male and female, the doctors. So we have a very robust uh, kind of uh, system now. We have Aam Aadmi clinics where eighty drugs are available. We can add one or two more for epilepsy and for other diseases also, because that medicine should be provided at the grassroots level, at the village level, at the mohalla level. So we will do that. So you only have to send a recommendation and it will be done. I will put it in the essential drug list so that there is never any shortage of epilepsy.
ਹਾਂਜੀ।
ਮੇਜਰ ਮਨਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਆਪ ਸਭ ਦਾ ਸਵਾਗਤ ਹੈ। ਜੈ ਹਿੰਦ। ਇਸ ਵਾਰ ਮੇਜਰ ਮਨਦੀਪ ਸਿੰਘ ਦੀ ਤੀਸਰੀ ਵਰਸੀ ਮੌਕੇ ਮੈਂ ਸੱਤ ਦਸੰਬਰ ਵੀਹ ਸੌ ਚੌਵੀ ਨੂੰ ਦਿਨ ਸ਼ਨੀਵਾਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਵਿਖੇ ਮੇਜਰ ਮਨਦੀਪ ਸਿੰਘ ਦੀ ਯਾਦ ਵਿੱਚ ਮੁਫਤ ਕੈਂਸਰ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜਿਹੜਾ ਕਿ World Care World Centre Care Charitable Society ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ, ਜਿਹੜੀ ਕਿ ਸੁਸਾਇਟੀ ਕੁਲਵੰਤ ਧਾਰੀਵਾਲ ਦੀ ਜੀ ਜੀ ਦੀ ਰਹਿਨੁਮਾਈ ਹੇਠ ਕੰਮ ਕਰਦੀ ਹੈ। ਅਤੇ ਇਸ ਕੈਂਪ ਦੇ ਵਿੱਚ ਜਿਹੜੇ ਕੈਂਸਰ ਦੇ ਸੰਬੰਧੀ ਟੈਸਟ ਨੇ, ਉਹ ਕੀਤੇ ਜਾਣਗੇ, ਜਿਸ ਦਾ ਸਮਾਂ ਦਸ ਤੋਂ ਚਾਰ ਵਜੇ ਤੱਕ ਰਹੇਗਾ। ਇਹਦੇ ਵਿੱਚ ਔਰਤਾਂ ਅਤੇ ਮਰਦਾਂ ਦੇ ਕੈਂਸਰਾਂ ਦੀ ਕੈਂਸਰ ਦੀ ਸਰੀਰਕ ਜਾਂਚ, ਔਰਤਾਂ ਦੀ ਛਾਤੀ ਦੇ ਕੈਂਸਰ ਦੀ ਸਰੀਰਕ ਜਾਂਚ ਵਿੱਚ ਮੈਮੋਗ੍ਰਾਫੀ ਟੈਸਟ, ਔਰਤਾਂ ਦੀ ਬੱਚੇਦਾਨੀ ਦੇ ਟੈਸਟ ਦੀ ਜਾਂਚ ਜਿਹੜੀ ਕਿ ਪੈਪ ਸਮੀਅਰ, ਔਰਤਾਂ ਦੀ ਮਰਦਾਂ ਅਤੇ ਔਰਤਾਂ ਦੇ ਕੈਂਸਰ ਲਈ ਜਾਂਚ ਜਿਹੜੀ ਹੈ ਕੀਤੀ ਜਾਏਗੀ। ਮਰਦਾਂ ਦੇ ਗਦੂ ਗਦੂਦਾਂ ਦੇ ਕੈਂਸਰ ਦੀ ਪੀ ਐਸ ਏ ਟੈਸਟ ਜਾਂਚ ਕੀਤੀ ਜਾਊਗੀ। ਔਰਤਾਂ ਅਤੇ ਮਰਦਾਂ ਦੇ ਮੂੰਹ ਦੇ ਕੈਂਸਰ ਦੀ ਜਾਂਚ, ਔਰਤਾਂ ਅਤੇ ਮਰਦਾਂ ਦੇ ਬਲੱਡ ਕੈਂਸਰ ਦੀ ਜਾਂਚ, ਹੱਡੀਆਂ ਦੇ ਟੈਸਟ ਦੀ ਜਾਂਚ ਅਤੇ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਜਿਹੜੀ ਦੀ ਜਾਂਚ ਕੀਤੀ ਜਾਊਗੀ ਅਤੇ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਸੋ ਮੈਂ ਆਪ ਸਭ ਨੂੰ ਅਪੀਲ ਕਰਦਾ ਕਿ ਇਹ ਸਭ ਦਾ ਲਾਭ ਲਿਆ ਜਾਵੇ। ਇਹ ਟੈਸਟ ਬੜੇ ਮਹਿੰਗੇ ਨੇ, ਜਿਹੜੇ ਕਿ ਇੱਥੇ ਬਿਲਕੁਲ ਫ੍ਰੀ ਕੀਤੇ ਜਾਣਗੇ। ਮੈਂ ਸਭ ਨੂੰ ਅਪੀਲ ਕਰਦਾ ਕਿ ਆਪ ਆਪਣੇ ਪਰਿਵਾਰ ਮੈਂਬਰਾਂ ਦਾ ਅਤੇ ਲੋਕਾਂ ਨੂੰ ਵੱਧ ਤੋਂ ਵੱਧ ਇਹਦਾ ਸੁਨੇਹਾ ਦੇ ਕੇ ਇਹਦਾ ਲਾਭ ਉਠਾਉਣ ਦੀ ਕੋ ਜਿਹੜੀ ਕਿਰਪਾਲਤਾ ਕੀਤੀ ਜਾਵੇ। ਜੈ ਹਿੰਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ, ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।